ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ 510 ਰੁਪਏ ਲੈ ਕੇ ਸਕੱਤਰ ਸਭਾ ਕੋਲੇ ਜਾਣਾ ਤੇ ਉਹਨਾਂ ਨੂੰ ਕਹਿਣਾ ਵੀ ਸਾਨੂੰ ਮੈਂਬਰ ਬਣਾਓ। ਉਸ ਤੁਹਾਨੂੰ ਇਨਫੋਰਮ ਕੀਤਾ ਜਾਊ। ਫਿਰ ਤੁਹਾਡੇ ਪੰਜ ਕਾਗਜ਼ਾਂ ਤੇ ਸਾਈਨ ਹੋਣਗੇ। ਇੱਕ ਤਾਂ ਨਿਰੰਤਰਤਾ ਪੱਤਰ ਹੁੰਦਾ, ਇੱਕ ਪ੍ਰਨੋਟ ਹੁੰਦਾ, ਇੱਕ ਤਮੱਸਕ ਹੁੰਦਾ। ਸੋ ਕਿਸਾਨ ਕਹਿ ਦਿੰਦੇ ਕਿ ਜੀ ਅਸੀਂ 500 ਰੁਪਈਆ ਭਰਿਆ ਹੋਇਆ, ਸਾਨੂੰ ਆਹ ਕਾਪੀ ਨਹੀਂ ਮਿਲੀ। ਇਹ ਕਾਪੀ ਤੁਹਾਨੂੰ ਤਾਂ ਨਹੀਂ ਮਿਲੀ ਕਿਉਂਕਿ ਤੁਹਾਡਾ ਹੱਦ ਕਰਜ਼ਾ ਬੈਂਕ ਤੋਂ ਪਾਸ ਨਹੀਂ ਹੋਇਆ। ਵੀ ਕਹਿੰਦੇ ਸਾਡੇ ਹੱਦ ਕਰਜ਼ੇ ਨਹੀਂ ਪਾਸ ਹੋਏ, ਕਈ ਕਈ ਸਾਲ ਹੋ ਗਏ ਆਪਾਂ ਮਤਲਬ ਪੈਸੇ ਭਰਿਆਂ ਨੂੰ 500 500। ਉਹਦਾ ਕਾਰਨ ਇਹ ਹੈ ਵੀ ਸਾਡੇ। ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਜਿਹੜਾ ਆਪਾਂ ਗੱਲ ਕਰਦੇ ਹਾਂ ਉਹ ਕੋਆਪਰੇਟਿਵ ਸੁਸਾਇਟੀ ਜਿਹੜੀ ਆਪਣੀ ਪਿੰਡਾਂ ਦੇ ਵਿੱਚ ਐਗਰੀਕਲਚਰ ਸੁਸਾਇਟੀਆਂ ਨੇ, ਉਹਦੇ 'ਚ ਮੈਂਬਰ ਕਿਵੇਂ ਬਣਨਾ ਤੇ ਉਹਦਾ ਹੱਦ ਕਰਜ਼ਾ ਕਿਵੇਂ ਬਣਵਾਉਣਾ, ਇਹਦੇ ਬਾਰੇ। ਬਹੁਤ ਕਿਸਾਨ ਆਉਂਦੇ ਨੇ, ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕਾਪੀ ਨਹੀਂ ਬਣਦੀ ਜੀ। ਤੇ ਕਿਉਂਕਿ ਹੁਣ ਰੇਹ ਦੀ ਜਿਹੜੀ ਆ ਡਿਮਾਂਡ ਹੁੰਦੀ ਹੈ ਜਦੋਂ, ਉਦੋਂ ਜਿਹੜਿਆਂ ਕੋਲੇ ਕਾਪੀ ਨਹੀਂ ਹੁੰਦੀ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਬਾਜ਼ਾਰ ਦੇ ਵਿੱਚੋਂ ਜਿਹੜੀ ਖਾਦ ਲੈਣ ਦੇ ਵਿੱਚ। ਬਹੁਤ ਤਰ੍ਹਾਂ ਦੇ ਪ੍ਰੋਡਕਟ ਹੈ ਜਿਹੜੇ ਉਹ ਬਾਜ਼ਾਰ ਦੇ ਵਿੱਚ ਧੱਕੇ ਨਾਲ ਕਿਸਾਨਾਂ ਨੂੰ ਵੇਚੇ ਜਾਂਦੇ ਆ। ਤੇ ਇਸ ਕਰਕੇ ਬਹੁਤ ਸਾਰੇ ਕਿਸਾਨ ਚਾਹੁੰਦੇ ਆ ਵੀ ਉਹ ਸੁਸਾਇਟੀ ਦਾ ਮੈਂਬਰ ਬਣਨ। ਤਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਉਹ ਕਿਵੇਂ ਬਣਿਆ ਜਾਂਦਾ ਤੇ ਕੀ ਕੀ ਦਿੱਕਤਾਂ ਤੁਹਾਨੂੰ ਆ ਸਕਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ 510 ਰੁਪਏ ਲੈ ਕੇ ਸਕੱਤਰ ਸਭਾ ਕੋਲੇ ਜਾਣਾ ਤੇ ਉਹਨਾਂ ਨੂੰ ਕਹਿਣਾ ਵੀ ਸਾਨੂੰ ਮੈਂਬਰ ਬਣਾਓ। ਉਹ ਤੁਹਾਨੂੰ ਇੱਕ ਐਪਲੀਕੇਸ਼ਨ ਦੇਣਗੇ ਜਿੱਥੇ ਤੁਸੀਂ ਸਾਈਨ ਕਰਨੇ ਆ। ਤੇ ਉਹ ਐਪਲੀਕੇਸ਼ਨ ਤੁਸੀਂ ਸਕੱਤਰ ਸਭਾ ਨੂੰ ਸਾਈਨ ਕਰਕੇ ਦੇਣੀ ਹੈ ਤੇ ਜਿਹੜਾ 500 ਰੁਪਈਆ, 510 ਰੁਪਏ ਉਹਦੀ ਰਸੀਦ ਲੈਣੀ ਹੈ। ਜਿਹੜਾ 500 ਰੁਪਿਆ ਉਹ ਤੁਹਾਡੀ ਹਿੱਸੇਦਾਰੀ ਹੈ ਸੁਸਾਇਟੀ ਦੇ ਵਿੱਚ, ਤੇ ਜਿਹੜੀ 10 ਰੁਪਏ ਆ ਉੱਤੇ ਉਹ ਦਾਖਲਾ ਫੀਸ ਹੈ। ਕਈ ਸੁਸਾਇਟੀਆਂ ਦੇ ਵਿੱਚ ਇਹ 520 ਰੁਪਏ ਆ, ਤਾਂ ਉੱਥੇ 20 ਰੁਪਏ ਦਾਖਲਾ ਫੀਸ ਰੱਖੀ ਹੋਈ ਹੈ। ਤਾਂ ਉਹ ਤੁਸੀਂ 500 ਰੁਪਿਆ ਦੇ ਕੇ ਪਹਿਲਾਂ ਤੁਸੀਂ ਮੈਂਬਰ ਬਣਨਾ। ਤੁਹਾਡੀ ਜਿਹੜੀ ਐਪਲੀਕੇਸ਼ਨ ਆ ਉੱਤੇ ਜਿਹੜੀ ਕਮੇਟੀ ਆ ਉਹ ਮਤਾ ਪਾ ਕੇ ਤੁਹਾਨੂੰ ਮੈਂਬਰ ਬਣਾਊਗੀ। ਇਹ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ ਉਹ ਅੱਗੇ ਹੱਦ ਕਰਜ਼ੇ ਦਾ ਵੀ ਤੁਸੀਂ ਸੁਸਾਇਟੀ ਦੀ ਕਾਪੀ ਕਿਵੇਂ ਬਣਾਉਣੀ ਹੈ। ਮਤਲਬ ਮੈਂਬਰ ਤੁਸੀਂ ਬਣ ਗਏ, ਉਸ ਤੋਂ ਬਾਅਦ ਤੁਸੀਂ ਐਡਵਾਂਸਮੈਂਟ ਬੈਂਕ ਤੋਂ ਪੈਸੇ ਲੈਣ ਵਾਸਤੇ ਕਾਪੀ ਕਿਵੇਂ ਬਣਾਉਣੀ ਹੈ। ਉਹਦਾ ਇਹ ਹੈ ਵੀ ਤੁਸੀਂ ਆਪਣੀ ਜਿਹੜੀ ਫਰਦ ਲੈ ਕੇ ਉਹਦੇ ਤੇ ਹਿੱਸੇ ਕਢਾਓਗੇ ਪਟਵਾਰੀ ਤੋਂ ਜਾਂ ਕਿਸੇ ਆਥੋਰਾਈਜ਼ਡ ਵਕੀਲ ਤੋਂ, ਐਡਵੋਕੇਟ ਤੋਂ। ਉਹ ਹਿੱਸੇ ਕਢਾ ਕੇ ਜਿੰਨੀ ਜ਼ਮੀਨ ਬਣਦੀ ਹੈ ਉਹ ਕੈਲਕੂਲੇਟਰ ਨੋਟ ਲਾ ਕੇ ਤੁਹਾਨੂੰ ਦੇ ਦੇਣਗੇ। ਉਹਦੀ ਕਾਪੀ ਤੁਸੀਂ ਸਕੱਤਰ ਸਭਾ ਨੂੰ ਦੇਣੀ ਹੈ ਤੇ ਉਹਨਾਂ ਨੇ ਅੱਗੇ ਹੱਦ ਕਰਜ਼ੇ ਆ ਜਿਹੜੇ ਸਾਰੇ ਮੈਂਬਰਾਂ ਦੇ ਜਿੰਨੇ ਵੀ ਉਹਨਾਂ ਕੋਲ ਪੈਂਡਿੰਗ ਨੇ ਉਹ ਭੇਜਣੇ ਨੇ ਬੈਂਕ ਨੂੰ। ਜਦੋਂ ਉਹਨਾਂ ਨੇ ਬੈਂਕ ਨੂੰ ਭੇਜ ਤੇ ਥਰੂ ਇੰਸਪੈਕਟਰ ਤੇ AR bank ਕੋਲੇ ਜਾਣੇ ਆ, ਬੈਂਕ ਨੇ ਪਾਸ ਕਰਕੇ ਵਾਪਸ ਜਿਹੜਾ ਤੁਹਾਡਾ ਬੈਂਕ ਲੋਕਲ ਬੈਂਕ ਹੈ ਜਿਹੜਾ ਬ੍ਰਾਂਚ, ਉਹਦੇ ਕੋਲੇ ਆ ਜਾਣੇ ਆ। ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲੇ ਉੱਥੇ ਆ ਗਏ ਪਾਸ ਹੋ ਕੇ, ਤਾਂ ਤੁਹਾਨੂੰ ਇਨਫੋਰਮ ਕੀਤਾ ਜਾਊ। ਫਿਰ ਤੁਹਾਡੇ ਪੰਜ ਕਾਗਜ਼ਾਂ ਤੇ ਸਾਈਨ ਹੋਣਗੇ। ਇੱਕ ਤਾਂ ਨਿਰੰਤਰਤਾ ਪੱਤਰ ਹੁੰਦਾ, ਇੱਕ ਪ੍ਰਨੋਟ ਹੁੰਦਾ, ਇੱਕ ਤਮੱਸਕ ਹੁੰਦਾ ਸੁਸਾਇਟੀ ਦੇ ਵਿੱਚ। ਉਹਦੇ 'ਚ ਤੁਹਾਨੂੰ ਦੋ ਗਵਾਹ ਲੈ ਕੇ ਆਉਣੇ ਆ ਤੇ ਦੋ ਤੁਸੀਂ ਆਪਦੇ ਜਾਮਨ ਲੈ ਕੇ ਆਉਣੇ ਆ, ਤੇ ਨਾਲ ਤੁਸੀਂ ਪੰਜ ਫੋਟੋਆਂ ਨੇ ਜਿਹੜੀਆਂ ਉਹ ਸੈਕਟਰੀ ਨੂੰ ਦੇਣੀਆਂ ਨੇ। ਸਕੱਤਰ ਨੇ ਤੁਹਾਨੂੰ ਜਿਹੜੀ ਹੈ ਇੱਕ ਕਾਪੀ ਜਿਹੜੀ ਬਲੂ ਜਿਹੇ ਕਲਰ ਦੀ ਹੁੰਦੀ ਹੈ, ਆਪਣੇ ਕੋਲ ਹੈਗੀ ਇੱਥੇ ਕੋਈ?
ਦਿਖਾਇਓ, ਆਹ ਕਾਪੀ ਹੈ, ਇਹ ਕਾਪੀ ਤੁਹਾਨੂੰ ਫੇਰ ਬਣਾ ਕੇ ਦੇਣੀ ਹੈ। ਕਈ ਕਿਸਾਨ ਕਹਿ ਦਿੰਦੇ ਆ ਕਿ ਜੀ ਅਸੀਂ 500 ਰੁਪਈਆ ਭਰਿਆ ਹੋਇਆ, ਸਾਨੂੰ ਆਹ ਕਾਪੀ ਨਹੀਂ ਮਿਲੀ। ਇਹ ਕਾਪੀ ਤੁਹਾਨੂੰ ਤਾਂ ਨਹੀਂ ਮਿਲੀ ਕਿਉਂਕਿ ਤੁਹਾਡਾ ਹੱਦ ਕਰਜ਼ਾ ਬੈਂਕ ਤੋਂ ਪਾਸ ਨਹੀਂ ਹੋਇਆ। ਜਿੰਨੀ ਤੁਹਾਡੀ ਜ਼ਮੀਨ ਹੈ, 2 ਏਕੜ ਹੈ, 4 ਏਕੜ ਹੈ, ਉਹਦਾ ਹੱਦ ਕਰਜ਼ਾ ਜਿੰਨਾ ਟਾਈਮ ਹੈੱਡ ਆਫਿਸ ਬੈਂਕ ਦਾ, ਜਿਹੜਾ ਆਪਣਾ ਕੋਆਪਰੇਟਿਵ ਬੈਂਕ ਹੈ, ਉਹ ਪਾਸ ਨਹੀਂ ਕਰਦਾ, ਓਨਾ ਟਾਈਮ ਤੁਹਾਨੂੰ ਇਹ ਜਿਹੜੀ ਹੈ ਕਾਪੀ ਪਰ ਮਿਲ ਜੂਗੀ, ਪਰ ਉੱਥੇ 500 ਰੁਪਈਆ ਸਿਰਫ ਹਿੱਸੇਦਾਰੀ ਲਿਖੀ ਹੋਊਗੀ, ਕਿ ਨਹੀਂ ਸੈਕਟਰੀ ਸਾਹਿਬ?
ਹਾਂਜੀ।
ਤੇ ਇਹ ਕਾਪੀ ਦਾ ਓਨਾ ਟਾਈਮ ਕੋਈ ਲੈਣ ਦੇਣ ਚਾਲੂ ਨਹੀਂ ਹੁੰਦਾ ਜਿੰਨਾ ਟਾਈਮ ਆਪਾਂ ਹੱਦ ਕਰਜ਼ਾ ਆਪਣਾ ਜਿਹੜਾ ਪਾਸ ਨਹੀਂ ਹੁੰਦਾ। ਤਾਂ ਇਹ ਤੁਹਾਨੂੰ ਪਾਸ ਮਿਲ ਜੂਗੀ। ਪੰਜ ਫੋਟੋਆਂ ਦੇਣੀਆਂ ਨੇ ਤੁਸੀਂ ਨੇ ਤੇ ਜਿਹੜੇ ਜਾਮਨ ਤੇ ਗਵਾਹ ਉਹਨਾਂ ਦੇ ਸਾਈਨ ਕਰਾਉਣੇ ਨੇ। ਬਟ ਕਈ ਕਿਸਾਨਾਂ ਦੇ ਇਹ ਪ੍ਰੋਬਲਮ ਆ ਰਹੀ ਹੈ ਵੀ ਕਹਿੰਦੇ ਸਾਡੇ ਹੱਦ ਕਰਜ਼ੇ ਨਹੀਂ ਪਾਸ ਹੋਏ, ਕਈ ਕਈ ਸਾਲ ਹੋ ਗਏ ਆਪਾਂ ਮਤਲਬ ਪੈਸੇ ਭਰਿਆਂ ਨੂੰ 500 500। ਉਹਦਾ ਕਾਰਨ ਇਹ ਹੈ ਵੀ ਸਾਡੇ ਜਿਹੜੇ ਕਈ ਜ਼ਿਲ੍ਹੇ ਨੇ, mansa ਹੋਇਆ, ਬਠਿੰਡਾ, ਬਰਨਾਲਾ, ਇਹ ਜ਼ਿਲ੍ਹਿਆਂ ਦੇ ਵਿੱਚ ਬੈਂਕ ਦੀ ਪੋਜੀਸ਼ਨ ਜਿਹੜੀ ਆ ਉਹ ਡਾਊਨ ਹੋਣ ਕਾਰਨ ਨਵੇਂ ਹੱਦ ਕਰਜ਼ੇ ਬਣਾਏ ਨਹੀਂ ਜਾ ਰਹੇ। ਵੀ ਇਹ ਕਾਪੀਆਂ ਜਿਹੜੀਆਂ ਇਹ ਪਿੱਛੋਂ ਬੰਦ ਨੇ, ਤਾਂ ਕਰਕੇ ਦਿੱਕਤ ਆ ਰਹੀ ਹੈ। ਹੋ ਸਕਦਾ ਵੋਟਾਂ ਤੋਂ ਬਾਅਦ, ਜਿਹੜਾ ਹੁਣ ਚੋਣ ਜਾਬਤਾ ਲੱਗਿਆ, ਇਹ ਤੋਂ ਬਾਅਦ ਕੋਈ ਹੱਲ ਹੋ ਜੇ। ਬਟ ਜਿਹੜੇ ਕਿਸਾਨਾਂ ਦੀ ਪਹਿਲਾਂ ਕਾਪੀ ਬਣੀ ਹੋਈ ਸੀ, ਡੈਥ ਹੋ ਗਈ, ਉਹਦੇ ਗਾਹਾਂ ਵਾਰਸਾਂ ਨੇ ਸੁਸਾਇਟੀ ਦੇ ਮੈਂਬਰ ਬਣਨਾ। ਮੰਨ ਲਓ ਕਿਸੇ ਬਜ਼ੁਰਗ ਦੀ ਮੌਤ ਹੋ ਗਈ, ਉਹਦੇ ਕੋਲੇ 4 ਏਕੜ ਜ਼ਮੀਨ ਸੀ, ਤਾਂ ਉਹ 2-2 ਏਕੜ ਦੋ ਬੱਚਿਆਂ ਕੋਲ ਗਈ ਹੈ, ਤਾਂ ਉਹਨਾਂ ਦੋਵਾਂ ਦੀ ਕਾਪੀ ਬਣ ਸਕਦੀ ਹੈ ਐਟ ਏ ਟਾਈਮ। ਤੁਸੀਂ ਉਹ ਕਾਪੀ ਆਪਦੇ ਬਜ਼ੁਰਗਾਂ ਦੀ ਭਰੋ ਤੇ ਆਪਦੀਆਂ ਕਾਪੀਆਂ ਬਣਾਉਣ ਵਾਸਤੇ ਉਸੇ ਤਰ੍ਹਾਂ 500-500 ਰੁਪਈਆ ਭਰ ਕੇ ਨਵੀਂ ਫਰਦ ਲਿਆ ਕੇ ਦਿਓ ਸੈਕਟਰੀ ਨੂੰ। ਉਸੇ ਤਰ੍ਹਾਂ ਨਵੇਂ ਜਿਹੜੇ ਆਪਦੀ ਫਾਈਲ ਹੈ, ਉਹ ਚਾਰ ਕਾਗਜ਼ ਨੇ, ਪ੍ਰਨੋਟ ਤੇ ਤਮੱਸਕ, ਉੱਤੇ ਤੁਸੀਂ ਸਾਈਨ ਕਰੋ। ਬੈਂਕ ਵੱਲੋਂ ਜਿਹੜਾ ਉਹ ਉਹੀ ਹੱਦ ਕਰਜ਼ਾ ਜਿਹੜਾ ਤੁਹਾਡੇ ਪਿਤਾ ਦਾ ਬਣਿਆ ਹੋਇਆ ਸੀ, ਉਹੀ ਦੋ ਹਿੱਸਿਆਂ ਦੇ ਵਿੱਚ ਅੱਗੇ ਪਾਸ ਕਰ ਦਿੱਤਾ ਜਾਊਗਾ। ਪਰ ਇੱਥੇ ਪ੍ਰੋਬਲਮ ਕੀ ਆਉਂਦੀ ਹੈ, ਕਈ ਵਾਰੀ ਆਪਾਂ ਮੌਤ ਤੋਂ ਬਾਅਦ ਕਿਸਾਨ ਡਿਫਾਲਟਰ ਹੋ ਜਾਂਦਾ ਹੈ, ਕਈ ਕਈ ਸਾਲ ਉਹਦੇ ਕਾਪੀ ਖੜ੍ਹੀ ਰਹਿੰਦੀ ਹੈ, ਤਾਂ ਉਹ ਕਾਪੀਆਂ ਚਲਾਉਣ ਦੇ ਵਿੱਚ ਦਿੱਕਤ ਬਹੁਤ ਆਉਂਦੀ ਹੈ, ਕਿਉਂਕਿ ਉਹਨਾਂ ਦਾ ਹੱਦ ਕਰਜ਼ਾ ਫਿਰ ਉਹ ਵੀ ਕੱਟਿਆ ਜਾਂਦਾ। ਜਦੋਂ ਤਾਂ ਹੱਦ ਕਰਜ਼ਾ ਕੱਟ ਜਾਂਦਾ ਤਾਂ ਦੁਬਾਰੇ ਫਰਦ ਲੈ ਕੇ ਦੁਬਾਰੇ ਹੱਦ ਕਰਜ਼ਾ ਪਾਸ ਕਰਵਾਉਣਾ ਪੈਂਦਾ, ਉਹ ਦਿੱਕਤ ਆਉਂਦੀ ਹੈ। ਦੂਸਰੀ ਗੱਲ ਵੀ ਜਦੋਂ ਤੁਸੀਂ ਡੈਥ ਕੇਸ ਤੋਂ ਬਾਅਦ ਚਲਾਉਣੀ ਹੈ ਤਾਂ ਉਹਨੂੰ ਉਸੇ ਸਾਲ 'ਚ ਚਲਾਉਣ ਦੀ ਕੋਸ਼ਿਸ਼ ਕਰੋ, ਉਸੇ ਸਾਲ ਰਿਕਵਰੀ ਦੇ ਕੇ ਆਪਦੇ ਡਾਕੂਮੈਂਟ ਉਸੇ ਸਾਲ ਦਿਓ। ਜੇ ਤੁਸੀਂ ਰਿਕਵਰੀ ਇਸ ਸਾਲ ਦੇ ਗਏ, ਅਗਲੇ ਸਾਲ ਤੁਸੀਂ ਕਹੋ ਵੀ ਮੈਂ ਫੋਟੋਆਂ ਦੇ ਕੇ ਗਿਆ, ਜਾਂ ਅਗਲੇ ਸਾਲ ਤੁਸੀਂ ਆਪਦਾ 500-500 ਪੈਸਾ ਰੁਪਇਆ ਭਰਿਆ, ਤਾਂ ਉਹ ਸਾਲ ਦਾ ਗੈਪ ਪੈ ਜਾਂਦਾ, ਉਹਦੇ ਵਿੱਚ ਵੀ ਚਲਾਉਣ ਦੇ ਵਿੱਚ ਕਾਪੀ ਦਿੱਕਤ ਆਉਂਦੀ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸਿਆ ਹੀ ਹੈ ਵੀ ਬਾਕੀ ਜ਼ਿਲ੍ਹਿਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਜਿਵੇਂ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ, ਇਹ ਜਲੰਧਰ, ਕਪੂਰਥਲਾ, ਇਹ ਸਾਰੀ ਜਿਹੜੀ ਬੈਲਟ ਹੈ ਪਟਿਆਲਾ ਡਿਵੀਜ਼ਨ ਦੀ ਤੇ ਜਲੰਧਰ ਦਾ ਏਰੀਆ, ਇੱਥੇ ਤੁਸੀਂ ਆਪਦਾ ਚੌਥਾ ਮਹੀਨਾ, ਜਿਵੇਂ ਹੁਣ ਪੰਜਵਾਂ ਮਈ ਹੋ ਗਿਆ, ਅਸੀਂ ਵੀ ਮਈ ਦੇ ਵਿੱਚ ਆਪਣੀਆਂ ਜਿਹੜੀਆਂ ਸਪਲੀਮੈਂਟਰੀ ਕਹਿ ਦਿੰਦੇ ਆ ਇਹਨੂੰ, ਜਿਹੜੀਆਂ ਕਾਪੀਆਂ ਨਵੀਆਂ ਬਣਦੀਆਂ ਨੇ, ਸਪਲੀਮੈਂਟਰੀ ਹੱਦ ਕਰਜ਼ੇ, ਇਹ ਭੇਜ ਰਹੇ ਹਾਂ। ਤਾਂ ਤੁਸੀਂ ਇਹ ਦਿਨਾਂ ਦੇ ਵਿੱਚ ਆਪਣਾ ਜਿਹੜਾ ਡਾਕੂਮੈਂਟ ਨੇ ਉਹ ਸਭਾ ਦੇ ਵਿੱਚ ਪਹੁੰਚਦੇ ਕਰੋ, ਕਿਉਂਕਿ ਕਈ ਵਾਰੀ ਹੁਣ ਅਸੀਂ ਇਸ ਟਾਈਮ ਤੇ ਸ਼ੁਰੂ ਕਰਦੇ ਹਾਂ ਤਾਂ ਕਿਸਾਨ ਅੱਗੇ ਜਾ ਕੇ ਨੌਵੇਂ ਦਸਵੇਂ 'ਚ ਆਪਦੇ ਰਿਕਾਰਡ, ਆਪਣੇ ਜਿਹੜੇ ਡਾਕੂਮੈਂਟ ਆ ਉਹ ਦਿੰਦਾ, ਤਾਂ ਉਹ ਲੇਟ ਹੋ ਜਾਂਦਾ, ਤਾਂ 31/3 ਨੂੰ ਉਹ ਦੁਬਾਰਾ ਫੇਰ ਭੇਜਣੇ ਪੈਂਦੇ ਨੇ। ਤਾਂ ਇਸ ਕਰਕੇ ਕੋਸ਼ਿਸ਼ ਇਹ ਹੈ ਵੀ ਤੁਸੀਂ ਪੰਜਵੇਂ ਛੇਵੇਂ ਮਹੀਨੇ ਤੱਕ ਪਹੁੰਚਦੇ ਕਰ ਦਿਓ, ਵੀ 30/9 ਤੋਂ ਪਹਿਲਾਂ ਜਿਹੜੇ ਇਹ ਸਾਰੇ ਜਿਹੜੀ ਫਾਈਲ ਹੈ ਹੱਦ ਕਰਜ਼ਿਆਂ ਦੀ, ਉਹ ਬੈਂਕ ਦੇ ਵਿੱਚ ਚੱਲ ਜੇ ਤੇ ਪਾਸ ਹੋ ਜਾਣ ਉਸ ਟਾਈਮ ਤੱਕ ਵੀ ਤੁਹਾਡੀ ਜਿਹੜੀ ਕਣਕ ਦੀ ਬਿਜਾਈ ਤੋਂ ਪਹਿਲਾਂ। ਇੱਕ ਜਿਹੜੀ ਹੋਰ ਗੱਲ ਰਹਿ ਗਈ ਸੀ ਵੀ ਤੁਸੀਂ ਜਦੋਂ ਸ਼ੁਰੂ ਦੇ ਵਿੱਚ 510 ਰੁਪਏ ਦੇਣੇ ਆ, ਉਹਦੇ ਨਾਲ ਆਪਣੀ ਇੱਕ ਫੋਟੋ ਤੇ ਇੱਕ ਪੈਨ ਕਾਰਡ ਤੇ ਆਧਾਰ ਕਾਰਡ ਦੀ ਫੋਟੋ ਕਾਪੀ ਦੇਣੀ ਹੈ ਤੇ ਆਪਣਾ ਮੋਬਾਈਲ ਨੰਬਰ ਹੈ ਜਿਹੜਾ ਉਹ ਨੋਟ ਕਰਾਉਣਾ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਹੀ ਦਿੱਤਾ ਵੀ ਉਹ ਜਿਹੜੇ ਜ਼ਿਲ੍ਹੇ ਨੇ, ਜਲੰਧਰ, ਪਟਿਆਲਾ ਏਰੀਆ, ਸੰਗਰੂਰ, ਇੱਥੇ ਕੋਈ ਪ੍ਰੋਬਲਮ ਨਹੀਂ ਨਵੀਆਂ ਕਾਪੀਆਂ ਬਣਾਉਣ ਦੇ ਵਿੱਚ। ਕਿਸੇ ਵੀ ਟਾਈਮ ਤੁਸੀਂ ਜਾ ਕੇ ਆਪਣੀ ਐਪਲੀਕੇਸ਼ਨ ਦੇ ਕੇ ਆਪਦਾ ਜਿਹੜਾ ਨਵਾਂ ਹੱਦ ਕਰਜ਼ਾ ਬਣਵਾ ਸਕਦੇ ਹੋ। ਪਰ ਸਾਡੇ ਜ਼ਿਲ੍ਹਿਆਂ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ। ਬਟ ਇੱਥੇ ਤੁਸੀਂ ਇੰਨਾ ਕਰੋ ਵੀ ਜਿਹੜੀਆਂ ਤੁਹਾਡੀਆਂ ਕਾਪੀਆਂ ਪਹਿਲਾਂ ਬਜ਼ੁਰਗਾਂ ਦੀਆਂ ਬਣੀਆਂ ਹੋਈਆਂ ਨੇ, ਉਹਦਾ ਸਰਕਲ ਨਾ ਟੁੱਟਣ ਦਿਓ। ਜਿੰਨੇ ਦੀ ਕਾਪੀ ਉਹ ਜਿੰਨੇ ਏਕੜ ਦੀ ਬਣੀ ਹੋਈ ਹੈ, ਉਹ ਅੱਗੇ ਜਵਾਕਾਂ ਦੇ ਨਾਂ ਟਰਾਂਸਫਰ ਜਿਹੜੀ ਆ ਉਹ ਕਰਾ ਕੇ ਆਪਦਾ ਲਗਾਤਾਰ ਲੈਣ ਦੇਣ ਆ ਜਿਹੜਾ ਉਹ ਸੁਸਾਇਟੀ ਦੇ ਨਾਲ ਚੱਲਦਾ ਰੱਖੋ। ਤੇ ਇਸ ਤਰ੍ਹਾਂ ਦੀ ਕੋਈ ਵੀ ਤੁਹਾਡਾ ਸਵਾਲ ਹੈ, ਉਹ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਤਾਂ ਕੋਸ਼ਿਸ਼ ਕਰਾਂਗੇ ਉਹਦਾ ਜਵਾਬ ਦੇਣ ਦਾ। ਤੇ ਤੁਸੀਂ ਵੀਡੀਓ ਦੇਖੀ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।